ਬੜੇ ਵੀਡੀਓ ਤੁਹਾਡੇ ਦੇਖੇ ਨੇ, ਇਹ ਇੱਕ ਵੱਖਰਾ ਜਿਹਾ ਕਿੱਤਾ ਜਿਹਨੂੰ ਆਪਾਂ ਡਰਾਈਵਰੀ ਦਾ ਕਿੱਤਾ ਕਹਿ ਦਿੰਦੇ ਆ, ਤੇ ਮਤਲਬ ਇਹਦੇ ਵਿੱਚ ਤਾਂ ਬੰਦਿਆਂ ਨੂੰ ਵੀ ਬਦਨਾਮ ਲੋਕ ਕਰ ਦਿੰਦੇ ਆ।
ਜੀ
ਜੇ ਆਪਾਂ ਗੱਲ ਕਰੀਏ, ਤੁਸੀਂ ਕਦੋਂ ਇਸ ਕਿੱਤੇ ਦੇ ਵਿੱਚ ਆਏ, ਮੈਨੂੰ ਇਹਦੇ ਬਾਰੇ ਪਹਿਲਾਂ ਥੋੜੀ ਜਾਣਕਾਰੀ ਦਿਓ।
ਸਰ, ਮੈਂ ਦੋ ਹਜ਼ਾਰ ਉੱਨੀ ਤੋਂ ਇਸ ਕਿੱਤੇ ਵਿੱਚ ਆਈ ਹਾਂ, ਜਦੋਂ ਕਰੋਨਾ ਸੀਗਾ ਜੀ ਹੋਇਆ।
ਜੀ।
ਉਦੋਂ ਮੇਰੇ ਕੋਲ ਗੱਡੀਆਂ ਸੀਗੀਆਂ। ਇਸ ਬਿਮਾਰੀ ਦੀ ਚਪੇਟ ਵਿੱਚ ਆਉਣ ਕਰਕੇ ਕੁਛ ਡਰਾਈਵਰ ਮੇਰੇ ਕੋਲ ਗੱਡੀਆਂ ਸੀਗੀਆਂ ਤਾਂ ਆਪਣੇ ਗੱਡੀਆਂ ਛੱਡ ਕੇ ਚਲੇ ਗਏ ਘਰ।
ਓਕੇ।
ਤਾਂ ਉਸ ਟਾਈਮ ਗੱਡੀਆਂ ਖੜੀਆਂ ਹੋ ਗਈਆਂ ਸੀਗੀਆਂ, ਤਾਂ ਮੈਨੂੰ ਮੁਸ਼ਕਲ ਆ ਰਹੀ ਸੀਗੀ।
ਹੂੰ।
ਤਾਂ ਮੇਰੇ ਹਸਬੈਂਡ ਦੇ ਕੁਛ ਮੇਰੇ ਭਾਂਜੇ ਹੋਣੇ ਸੀ, ਉਹਨਾਂ ਸਾਰਿਆਂ ਨੇ ਸਾਥ ਦਿੱਤਾ, ਮੈਨੂੰ ਗੱਡੀ ਨਾਲ ਸਿਖਾਈ।
ਹਾਂ,
ਤਾਂ ਅਸੀਂ ਖੰਨੇ ਤੋਂ ਫੀਡ ਦੌੜ ਕਰਨੀ ਸ਼ੁਰੂ ਕੀਤੀ, ਤਾਂ ਸਾਰੇ ਅਸੀਂ ਮਤਲਬ ਆਲ ਪੰਜਾਬ ਦੇ ਵਿੱਚ ਅਸੀਂ ਸਪਲਾਈ ਕਰਨੀ ਸ਼ੁਰੂ ਕੀਤੀ। ਤਾਂ ਮੈਂ ਉਸ ਟਾਈਮ ਤੋਂ ਸਿਖਲਾਈ ਕੀਤੀ, ਤਾਂ ਮੈਂ ਟ੍ਰੇਨਡ ਹੋਈ।
ਤੇ ਹੁਣ ਤਾਂ ਦੇਖਿਆ ਤੁਸੀਂ ਰੋਡ ਦੇ ਉੱਤੇ ਗੱਡੀ ਖਿੱਚੀ ਜਾਂਦੇ ਹੁੰਦੇ ਹੋ, ਜਿਵੇਂ ਜੇ ਕੋਈ ਪਾਸ ਵੀ ਕਰਨ ਲੱਗਦਾ ਉਹਨੂੰ ਵੀ ਕਮੈਂਟ ਕਰਦੇ ਨੇ ਵੀ ਟਿਕ ਜਾ ਭਾਈ, ਹਲੇ ਖੜ ਜਾ, ਤੈਨੂੰ ਰੋਡ ਮਿਲਦਾ।
ਤਾਂ
ਬੜਾ ਹੌਸਲਾ ਮਤਲਬ ਹੁਣ ਤੁਹਾਡੇ 'ਚ ਮੈਂ ਦੇਖਿਆ।
ਜੀ ਸਰ, ਜੀ ਸਰ, ਜੀ ਹਾਂਜੀ ਜੀ। ਤਾਂ ਬਾਕੀ ਜਿਹੜੇ ਡਰਾਈਵਰਾਂ ਬਦਨਾਮ ਕਰ ਰਿਹਾ ਸਰ ਜੀ, ਡਰਾਈਵਰ ਕੋਈ ਬਦਨਾਮ ਨਹੀਂ ਹੈਗਾ, ਉਹ ਵੀ ਸਾਡੇ ਵੀਰ ਨੇ, ਸਾਡੇ ਭਰਾ ਨੇ। ਮੈਨੂੰ ਇੰਨੇ ਸਾਲ ਹੋ ਚਲੇ ਚੱਲਦੀ ਨੂੰ, ਕਦੇ ਕਿਤੇ ਗਲਤ ਕਮੈਂਟ ਨਹੀਂ ਕੀਤਾ।
ਹਾਂ।
ਪੁਲਿਸ ਮੁਲਾਜ਼ਮ ਹੈ, ਉਹ ਵੀ ਜੇ ਰੋਕਦੇ ਆ, ਉਹ ਮੈਨੂੰ ਸ਼ਾਬਾਸ਼, ਗੁੱਡ, ਵੈਰੀ ਗੁੱਡ, ਬਹੁਤ ਹੌਸਲਾ ਅਫਜ਼ਾਈ ਕਰਦੇ ਨੇ।
ਹੂੰ।
ਉਹਨਾਂ ਮੈਨੂੰ ਕਦੇ ਅੱਜ ਤੱਕ ਪੇਪਰ ਵੀ ਨਹੀਂ ਉਹਨਾਂ ਨੇ ਕਦੇ ਪੁੱਛੇ ਹੈਗੇ।
ਜੀ, ਮਤਲਬ ਇੱਕ ਇੱਕ ਔਰਤ ਹੋਣ ਦਾ ਸਨਮਾਨ ਕਰਦੇ ਨੇ ਉਹ।
ਤਾਂ ਜੀ ਸਰ ਜੀ, ਬਹੁਤ ਰਿਸਪੈਕਟ ਕਰਦੇ ਆ, ਬਹੁਤ ਹੀ ਜ਼ਿਆਦਾ। ਤਾਂ ਜਿਹੜੇ ਡਰਾਈਵਰ ਵੀਰ ਆ ਨਾ, ਉਹਨਾਂ ਨੇ ਮੈਨੂੰ ਕਦੇ ਵੀ ਕਮੈਂਟ ਗਲਤ ਨਹੀਂ ਕੀਤਾ, ਉਹ ਵੀ ਮੈਨੂੰ ਭੈਣ ਜੀ ਕਹਿ ਕੇ ਹੀ ਗੱਲ ਕਰਦੇ ਨੇ।
ਤੁਸੀਂ ਹਰਪ੍ਰੀਤ ਇੱਕ ਸ਼ੌਂਕ ਸੀਗਾ ਤੁਹਾਡਾ ਡਰਾਈਵਰੀ, ਹੁਣ ਉਹਨੂੰ ਪੇਸ਼ਾ ਬਣਾ ਲਿਆ ਤੁਸੀਂ, ਰੁਜ਼ਗਾਰ ਵੀ ਬਣਾ ਲਿਆ।
ਹਾਂਜੀ, ਮੇਰਾ ਬੇਟਾ ਜੀ ਇੱਕ ਸਰ, ਮੈਂ ਚਾਹੁੰਦੀ ਆ ਵੀ ਮੇਰਾ ਬੇਟਾ ਪੜ੍ਹੇ ਲਿਖੇ ਬਹੁਤ ਜ਼ਿਆਦਾ, ਪਰ ਮੈਂ ਉਹਨੂੰ ਵੀ ਵੱਡਾ ਵਧੀਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਮਸ਼ੀਨਰੀ ਵਿੱਚ ਟਰਾਲਾ ਬਣਾਉਣਾ, ਮੈਂ ਉਹਨੂੰ ਉੱਚ ਚੋਟੀ ਦਾ ਡਰਾਈਵਰ ਬਣਾਉਣਾ ਚਾਹੁੰਦੀ ਆ।
ਹਾਂ, ਮਤਲਬ ਜੇ ਕਹੀਏ ਤਾਂ ਪਾਇਲਟ ਬਣਾਉਣਾ ਉਹਦਾ ਬਸ ਤੁਸੀਂ।
ਹਾਂਜੀ, ਉਹਦਾ ਪਾਇਲਟ ਬਣਾਉਣਾ। ਕੋਈ ਕਹਿੰਦਾ ਮੈਂ ਡਾਕਟਰ ਬਣਾਉਣਾ, ਕੋਈ ਕੁਛ ਬਣਾਉਣਾ, ਪਰ ਮੈਂ ਚਾਹੁੰਦੀ ਮੈਂ ਆਪਣੇ ਬੱਚੇ ਨੂੰ ਆਪਣੇ ਹੀ ਜੋ ਮੇਰਾ ਆਪਣੇ ਬਲੱਡ ਵਿੱਚ ਚੱਲਦੀ ਆ, ਰੁਝਾਨ ਚੱਲਦਾ ਆ, ਜਾਂ ਕਹਿ ਲਓ ਵੀ ਡਰਾਈਵਰੀ ਦਾ ਕਿੱਤਾ ਸ਼ੌਂਕ ਹੈ, ਮੈਂ ਉਹਦੇ ਵਿੱਚ ਹੀ ਰੱਖਣਾ ਹੈ।
ਇਹ ਹੈ ਵੀ ਕਿੱਤਾ ਕੋਈ ਵੀ ਮਾੜਾ ਨਹੀਂ, ਤੁਸੀਂ ਆਪ ਕਿਸ ਨਜ਼ਰੀਏ ਨਾਲ ਦੁਨੀਆ ਨੂੰ ਦੇਖਦੇ ਹੋ, ਇਹ ਅਹਿਮ ਰੱਖਦੀ ਹੈ ਗੱਲ।
ਜੀ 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 ਸਰ ਜੀ, ਆਪ ਵੀ ਆ ਤਾਂ ਨਹੀਂ, ਮਤਲਬ ਡਰਾਈਵਰਾਂ ਨੂੰ ਬਦਨਾਮ ਕੀਤਾ ਜਾ ਰਿਹਾ। ਡਰਾਈਵਰ ਬਹੁਤ ਅੱਛੇ ਆ, ਅਗਰ ਡਰਾਈਵਰ ਨਾ ਹੋਣ ਤਾਂ ਦੁਨੀਆ ਇਸ ਟਾਈਮ ਭੁੱਖ ਮਰ ਸਕਦੀ ਆ, ਅਗਰ ਦੋ ਘੰਟੇ ਦੀ ਹੜਤਾਲ ਹੋ ਜਾਵੇ।
ਜੀ, ਮਤਲਬ ਜਦੋਂ ਕਰੋਨਾ ਸੀ ਇੱਕ ਮਜਬੂਰੀ ਹੋ ਗਈ, ਡਰਾਈਵਰ ਆਪਣੇ ਕੰਮਕਾਰ ਛੱਡ ਕੇ ਚਲੇ ਗਏ ਸੀ। ਮਤਲਬ ਤੁਸੀਂ ਇਹ ਵੀ ਕਹਿੰਦੇ ਹੋ ਵੀ ਮਜਬੂਰੀ ਬੰਦੇ ਨੂੰ ਸਭ ਕੁਝ ਸਿਖਾ ਦਿੰਦੀ ਹੈ।
ਜੀ, ਸਭ ਕੁਝ ਸਿਖਾ ਦਿੰਦੇ ਸਰ ਜੀ। ਉਸ ਟਾਈਮ ਮੈਨੂੰ ਵੀ ਆਪਣੇ ਘਰ ਦਾ ਹੀ ਟੈਨਸ਼ਨ ਪੈ ਗਈ ਸੀ ਵੀ ਮੇਰੇ ਘਰ ਦੇ ਵਿੱਚ ਵੀ ਕਿੱਥੋਂ ਕੁਛ ਆਏਗਾ ਤਾਂ ਕਿੱਥੋਂ ਖਾਇਆ ਜਾਏਗਾ, ਕਿੱਥੋਂ ਅਸੀਂ ਕਿਸ਼ਤਾਂ ਦੇਵਾਂਗੇ ਗੱਡੀਆਂ ਦੀਆਂ।
ਹੂੰ।
ਹਾਂਜੀ, ਤਾਂ ਮੈਂ ਉਸ ਟਾਈਮ ਮਜਬੂਰ ਸਟੈਪ ਲੈਣਾ ਪਿਆ, ਪਰ ਹੁਣ ਉਸ ਦਾ ਮੈਨੂੰ ਸ਼ੌਕ ਬਣ ਗਿਆ, ਤਾਂ ਮੈਨੂੰ ਚਾਅ ਤਾਂ ਹੌਸਲਾ ਹੋ ਗਿਆ ਹੋਇਆ। ਮੈਨੂੰ ਇਸ ਟਾਈਮ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੈਂ ਘਰ ਬੈਠੀ ਹੁੰਦੀ, ਮੇਰੇ ਬਹੁਤ ਦੁੱਖ ਜਿਹਾ ਹੁੰਦਾ ਵੀ ਅੱਜ ਮੈਂ ਘਰ ਬੈਠੀ ਹਾਂ, ਅੱਜ ਗੇੜਾ ਨਹੀਂ ਹੈਗਾ।
ਤੇ ਹਰਪ੍ਰੀਤ, ਪਰ ਇਹ ਬੜਾ ਮੁਸ਼ਕਲ ਹੈ। ਮੈਂ ਤੁਹਾਨੂੰ ਇਹ ਸਵਾਲ ਖੁਦ ਕਰਨ ਹੀ ਲੱਗਿਆ ਸੀ, ਤੁਸੀਂ ਆਪ ਹੀ ਗੱਲ ਕਰ ਲਈ ਵੀ ਅੱਜ ਕੱਲ ਸਾਡੇ ਬੱਚੇ, ਸਾਡੀਆਂ ਕੁੜੀਆਂ ਜਾਂ ਸਾਡੇ ਨੌਜਵਾਨ ਵੀ ਕਈ ਤਾਂ ਕਿਹੜੇ ਪਾਸੇ ਤੁਰ ਗਏ, ਮੋਬਾਈਲ ਚੱਕਦੇ ਆ ਤੇ ਮੋਬਾਈਲ ਦੇ ਵਿੱਚ ਕਿਸ ਤਰ੍ਹਾਂ ਦਾ ਉਹ ਆਪਣੇ ਆਪ ਨੂੰ ਪੇਸ਼ ਕਰ ਰਹੇ ਨੇ, ਆਪਾਂ ਸਾਰੇ ਜਾਣਦੇ ਹਾਂ।
ਜੀ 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 ਦੇਖੋ
ਤੇ ਮਤਲਬ ਇਹ ਇੱਕ ਗਲਤ ਇੱਕ ਰੁਝਾਨ ਨਹੀਂ ਚੱਲਿਆ ਹੋਇਆ।
ਜੀ ਸਰ ਜੀ, ਉਹ ਮੁੰਡੇ ਜਿਹੜੇ ਆ ਠੁਮਕੇ ਲਾਵੇ ਆ, ਚਲੋ ਮੈਂ ਸਾਰੇ ਨਹੀਂ ਕਹਿੰਦੇ, ਬਹੁਤ ਮੁੰਡੇ ਅੱਛੇ ਜਿਹੜੇ ਬਹੁਤ ਵਧੀਆ ਕੰਮ ਆਪਣੇ ਕਰਦੇ ਨੇ, ਬਹੁਤ ਇਸ ਗੱਲ ਦਾ ਗਲਤ ਵੀ ਕੰਮ ਕਰਦੇ ਆ। ਕੁਛ ਮੁੰਡੇ ਵਿੱਚ ਮੈਂ ਦੇਖਿਆ ਲੱਕ ਦੇ ਠੁਮਕੇ ਲਗਾਉਂਦੇ ਕੁੜੀਆਂ ਵਾਂਗੂ, ਕੁਛ ਕੁੜੀਆਂ ਏਦਾਂ ਦੇ ਗਲਤ ਰਸਤੇ ਤੁਰ ਪਈਆਂ ਹੋਈਆਂ ਸਿਰਫ ਇਹ ਇਹਦੇ ਉੱਤੇ ਕਮੈਂਟਾਂ ਦੀ ਖਾਤਰ, ਵਿਊਆਂ ਦੀ ਖਾਤਰ, ਕਿ ਬਹੁਤ ਜ਼ਿਆਦਾ ਆ।
ਹਾਂ ਹਾਂ
ਉਹਨੂੰ ਆਪਾਂ ਆਪਣੇ ਬੱਚਿਆਂ ਨੂੰ ਜਾਂ ਆਪਣੇ ਫੈਮਿਲੀ ਦੇ ਵਿੱਚ ਵੀ, ਅੱਗੇ ਤਾਂ ਆਪਾਂ ਕਹਿੰਦੇ ਸੀ ਟੀਵੀ ਦੇ ਤੇ ਕੱਪੜਾ ਪਾ ਦਿਓ, ਪਰ ਹੁਣ ਮੋਬਾਈਲਾਂ ਦੇ ਉੱਤੇ ਵੀ ਇੰਨਾ ਗੰਦ ਪੈ ਚੁੱਕਾ ਹੈ।
ਹਾਂ
ਅਸੀਂ ਕੋਈ ਵੀ ਫੰਕਸ਼ਨ ਖੋਲਦੇ ਆ, ਉਹਦੇ ਤੇ ਸਿਰਫ ਗੰਦੀਆਂ ਹੀ ਵੀਡੀਓ ਉਹਦੀ ਮਸ਼ਹੂਰੀਆਂ ਆਉਂਦੀਆਂ ਨੇ, ਠੀਕ ਹੈ ਨਾ?
ਹੂੰ
ਤਾਂ ਇਸ ਕਰਕੇ ਮੈਂ ਇਹੀ ਕਹਿੰਦੀ ਆ ਆਉਣ ਵਾਲੀਆਂ ਧੀਆਂ ਭੈਣਾਂ ਨੂੰ, ਆਪਣੇ ਬੱਚਿਆਂ ਨੂੰ, ਆਪ ਮਾਂ ਬਾਪ ਨੂੰ ਮੈਂ ਕਹਿੰਦੀ ਆ ਵੀ ਆਪਣੇ ਬੱਚਿਆਂ ਨੂੰ ਤੁਸੀਂ ਹੌਸਲਾ ਅਫਜ਼ਾਈ ਦਿਓ, ਆਪਣੀ ਧੀਆਂ ਨੂੰ ਸਿੱਧੀ ਸੇਧ ਦਿਓ ਵੀ ਪੁੱਤ ਤੁਸੀਂ ਡਰਨਾ ਨਹੀਂ ਹੈਗਾ, ਡਰ ਕੇ ਕਿਸੇ ਕੋਲ ਰਹਿਣਾ ਨਹੀਂ, ਆਪਣੇ ਹੌਸਲੇ ਨਾਲ ਕੰਮ ਕਰੋ।
ਜੀ
ਦੋ ਬਾਹਾਂ ਮਰਦ ਦੀਆਂ, ਦੋ ਬਾਹਾਂ ਔਰਤ ਦੀਆਂ, ਔਰਤ ਚਾਹੇ ਕੁਛ ਵੀ ਕਰ ਸਕਦੀ ਆ, ਠੀਕ ਹੈ ਨਾ?
ਹੂੰ ਜੀ
ਔਰਤ ਤੁਸੀਂ ਹੁਣ ਵੀ ਕਿਹਾ ਵੀ ਕਲਪਨਾ ਚਾਵਲਾ ਸੀਗੀ ਤੇ ਮੈਡਮ ਬੇਦੀ ਵੀ ਰਹਿ ਚੁੱਕੀ ਆ, ਠੀਕ ਆ ਨਾ?
ਹਾਂ
ਕਿੱਡੇ ਕਿੱਡੇ ਮਤਲਬ ਆਪਣੀਆਂ ਔਰਤਾਂ ਜਿਹੜੀਆਂ ਨੇ ਮੱਲਾਂ ਮਾਰੀਆਂ ਹੋਈਆਂ ਆ, ਬਾਹਰ ਦੇ ਦੇਸ਼ਾਂ 'ਚ ਮੱਲਾਂ ਮਾਰੀਆਂ ਹੋਈਆਂ।
ਹਾਂ ਜੀ
ਤਾਂ ਕੀ ਗੱਲ ਅਸੀਂ ਆਪਣੇ ਪੰਜਾਬ ਦੇ ਵਿੱਚ ਨਹੀਂ? ਇਹ ਪੰਜਾਬ ਤਾਂ ਸਾਡਾ ਘਰ ਆ, ਸਾਡਾ ਇੰਡੀਆ ਸਾਡਾ ਆਪਣਾ ਘਰ ਆ, ਅਸੀਂ ਉੱਥੇ ਕਰ ਸਕਦੇ ਹੈਗੇ।
ਹੂੰ। ਜੇ ਤੁਸੀਂ ਕਹਿੰਦੇ ਵੀ ਜੇ ਅਸੀਂ ਬਾਹਰ ਬਾਹਰ ਦੇ ਦੇਸ਼ਾਂ ਦੇ ਵਿੱਚ ਜਾ ਕੇ ਝੰਡੇ ਗੱਡ ਸਕਦੇ ਹਾਂ, ਕੱਲੀਆਂ ਸਾਡੀਆਂ ਕੁੜੀਆਂ ਬਾਹਰ ਪੜ੍ਹ ਰਹੀਆਂ ਨੇ, ਤਰੱਕੀਆਂ ਕਰ ਰਹੀਆਂ, ਤਾਂ ਪੰਜਾਬ 'ਚ ਕਿਉਂ ਨਹੀਂ?
ਹਾਂਜੀ ਜੀ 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 ਤਾਂ
ਪਰ ਪੰਜਾਬ 'ਚ ਆ ਜਿਹੜਾ ਰੁਝਾਨ ਪੈ ਗਿਆ ਨਾ, ਜਿਹੜਾ ਮੋਬਾਈਲ ਫੜ ਕੇ, ਤਾਂ ਤੁਸੀਂ ਸੋਚ ਨਹੀਂ ਸਕਦੇ ਵੀ ਸਵੇਰੇ ਸ਼ਾਮ ਕਿਵੇਂ ਕੁੜੀਆਂ, ਕੁਛ ਕੁੜੀਆਂ ਨੇ ਜਿਨ੍ਹਾਂ ਨੇ ਹੋਰਾਂ ਨੂੰ ਵੀ ਬਦਨਾਮ ਕਰ ਰੱਖਿਆ।
ਹਾਂ ਜੀ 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 ਦੇਖੋ ਜੀ, ਇਸ ਦੇ ਵਿੱਚ ਕਈ ਵਾਰੀ ਇਸ ਕੰਮ ਦੇ ਵਿੱਚ ਰੋਟੀ ਦੀ ਭੁੱਖ ਵੀ ਮਾਰਨੀ ਪੈਂਦੀ ਆ, ਪਿਆਸ ਵੀ ਮਾਰਨੀ ਪੈਂਦੀ ਆ, ਕਈ ਮਜਬੂਰੀਆਂ ਬਰਦਾਸ਼ਤ ਕਰਨੀਆਂ ਪੈਂਦੀਆਂ, ਪਰ ਹਿੰਮਤ ਦੇ ਅੱਗੇ ਸਲਾਮ ਆਪਣੀ ਦੇ ਤੇ ਕਰੋ ਵੀ ਅਸੀਂ ਹਿੰਮਤ ਕਰਾਂਗੇ ਤਾਂ ਅੱਗੇ ਵਧਾਂਗੇ।
ਹਾਂ, ਪਰ ਇੱਕ ਤਾਂ ਹੈ ਵੀ ਇਹ ਜਿਹੜਾ ਟਰਾਲਾ ਵੀ ਚਲਾਉਣਾ ਕੋਈ ਆਸਾਨ ਗੱਲ ਤਾਂ ਹੈ ਨਹੀਂ, ਮੁਸ਼ਕਲ ਤਾਂ ਆਉਂਦੀ ਹੋਣੀ ਕਿਤੇ ਨਾ ਕਿਤੇ।
ਜੀ ਹਾਂਜੀ, ਕਈ ਵਾਰ ਦਿੱਕਤ ਆਉਂਦੀ ਸਰ ਜੀ ਮੈਨੂੰ। ਦਿੱਕਤ ਵੈਸੇ ਤਾਂ ਪਰਮਾਤਮਾ ਦੀ ਦਇਆ ਨਾਲ ਦਿੱਕਤ ਨਹੀਂ ਕਦੀ ਵੀ ਆਈ ਹੈਗੀ, ਪਰ ਇੱਕ ਦਿੱਕਤ ਆਉਂਦੀ ਆ, ਜਿੱਦਾਂ ਹੁਣ ਲੇਡੀਜ਼ ਆ, ਲੇਡੀਜ਼ ਵਾਸਤੇ ਜਿੱਦਾਂ ਹੁਣ ਆਪਣੇ ਰੋਡਾਂ ਦੇ ਉੱਤੇ ਕਿਤੇ ਨਾ ਕਿਤੇ ਇਹਨਾਂ ਨੂੰ ਜਨਤਕ ਪਬਲਿਕ ਵਾਸ਼ਰੂਮ, ਟਾਇਲਟ ਵਗੈਰਾ ਇਹਦਾ ਜ਼ਰੂਰ ਬਣਾਉਣੇ ਚਾਹੀਦੇ ਆ, ਠੀਕ ਹੈ ਨਾ?
ਹੂੰ ਹਾਂ
ਤਾਂ ਜੈਂਟਸ ਤਾਂ ਕਿਤੇ ਜਾ ਸਕਦੇ ਆ, ਹੁਣ ਲੇਡੀਜ਼ ਆ, ਲੇਡੀਜ਼ ਵਾਸਤੇ ਦਿੱਕਤ ਬਹੁਤ ਹੁੰਦੀ ਹੈ ਇਸ ਚੀਜ਼ਾਂ ਦੀ।
ਜੀ, ਮਤਲਬ ਕਹਿਣਾ ਇਹ ਚਾਹੁੰਦੇ ਵੀ ਹੁਣ ਤੁਸੀਂ ਇਸ ਲਾਈਨ ਦੇ ਵਿੱਚ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਧੀਆਂ ਭੈਣਾਂ ਵੀ ਇਸ ਲਾਈਨ 'ਚ ਆ ਜਾਣ, ਤਾਂ ਜਿੱਥੇ ਜਿੱਥੇ ਕੋਈ ਮੁਸ਼ਕਲ ਹੈ ਉਹ ਸਰਕਾਰਾਂ ਨੂੰ ਵੀ ਧਿਆਨ ਦੇਣੀ ਚਾਹੀਦੀ।
ਤਾਂ ਜੀ ਸਰ ਜੀ, ਇਹ ਧਿਆਨ ਦੇਣਾ ਚਾਹੀਦਾ। ਤਾਂ ਬਾਕੀ ਮੈਂ ਆਪਣੀਆਂ ਭੈਣਾਂ ਨੂੰ, ਛੋਟੀਆਂ ਬੱਚੀਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਜਿਹੜੀਆਂ ਇਹ ਅੱਜ ਟਿਕਟੋਕ ਤੇ ਜਾਂ ਆਪਣੇ ਕਮੈਂਟਾਂ ਪਿੱਛੇ ਤੁਰੀਆਂ ਹੋਈਆਂ, ਇਹਨਾਂ ਨੂੰ ਛੱਡ ਕੇ ਆਪਣੇ ਕੋਈ ਵੀ ਏਦਾਂ ਦਾ ਕੰਮ ਕਰਨ ਜਿਹਨਾਂ ਵਿੱਚ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਹੋਵੇ, ਆਪਣੀ ਇੱਜ਼ਤ ਹੋਵੇ।
ਹੂੰ ਹੂੰ ਹੂੰ
ਅਸੀਂ ਆਉਣ ਵਾਲੇ ਆਪਣੇ ਬੱਚਿਆਂ ਨੂੰ ਦੱਸ ਸਕੀਏ ਵੀ ਅਸੀਂ ਤੁਹਾਡੀ ਇੱਜ਼ਤ ਨੂੰ ਬਰਕਰਾਰ ਰੱਖਿਆ ਹੈ, ਤਾਂ ਤੁਸੀਂ ਵੀ ਅਗਾਂਹ ਇੱਜ਼ਤ ਨਾਲ ਜਿਉਣਾ ਆ।
ਵਾਹ ਜੀ ਵਾਹ। ਹੋਰ ਕੋਈ ਸੁਨੇਹਾ ਦੇਣਾ ਪੰਜਾਬ ਵਾਸੀਆਂ ਨੂੰ, ਆਪਣੇ ਪੰਜਾਬੀਆਂ ਭੈਣਾਂ ਭਰਾਵਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਕਹਿਣਾ ਚਾਹੁੰਦਾ ਵੀ ਭੈਣੋ, ਛੋਟੀਆਂ ਬੱਚਿਓ, ਤੁਸੀਂ ਪੁੱਤ ਪੜ੍ਹੋ ਲਿਖੋ, ਆਪਣੇ ਆਪਣੇ ਦੇਸ਼ ਵਾਸਤੇ ਕੁਛ ਕਰੋ।
ਹਾਂ ਹਾਂ
ਸਾਡੀਆਂ ਮਾਵਾਂ ਭੈਣਾਂ ਸਾਡੀਆਂ ਜਿਹੜੀਆਂ ਮਾਤਾ ਗੁਜਰੀ ਸੀਗੀ, ਮਾਤਾ ਭਾਗੋ ਸੀਗੀ, ਝਾਂਸੀ ਰਾਣੀ ਸੀਗੀ, ਝਾਂਸੀ ਰਾਣੀ, ਤਾਂ ਹਾਂਜੀ, ਇਹ ਆਪਣੇ ਦੇਸ਼ ਦੀ ਖਾਤਰ ਦੇਖੋ ਕਿੱਦਾਂ ਆਪਣੇ ਬੱਚਿਆਂ ਨੂੰ ਹਿੱਕਾਂ ਨਾਲ ਬੰਨ ਬੰਨ ਕੇ ਲੜੀਆਂ ਸੀਗੀਆਂ।
ਹੂੰ ਮਦਰ ਟਰੇਸਾ ਹੋ ਗਏ। ਹਾਂ ਹਾਂ ਹੂੰ
ਠੀਕ ਹੈ ਨਾ? ਮਾਂ ਗੁਜਰੀ ਸੀਗੀ ਜਿਹਨੇ ਆਪਣੇ ਚਾਰੇ ਲਾਲਾਂ ਨੂੰ ਬਾਰੋ ਬਾਰੀ ਆਪਣੇ ਜੰਗ ਵਿੱਚ ਭੇਜਿਆ ਸੀ ਤੇ ਕਲਗੀਆਂ ਸਜਾ ਕੇ ਉਹਨਾਂ ਨੂੰ ਜੰਗ ਵਿੱਚ ਭੇਜਿਆ ਸੀਗਾ, ਠੀਕ ਹੈ ਨਾ?
ਵਾਹ ਵਾਹ ਵਾਹ। ਹੂੰ
ਤਾਂ ਅਸੀਂ ਵੀ ਉਹਨਾਂ ਦੀਆਂ ਜਾਈਆਂ ਆ, ਉਹਨਾਂ ਦਾ ਹੀ ਅਸੀਂ ਇੱਕ ਦੇਣ ਆ।
ਹੂੰ
ਬੱਚਿਓ, ਅਗਾਂਹ ਆਉਣ ਵਾਲੇ ਭਵਿੱਖ 'ਚ ਚਾਹੇ ਧੀਆਂ ਚਾਹੇ ਪੁੱਤ ਆ, ਬੱਚਿਓ ਆਪਣੀ ਸਿਹਤ ਸਮਝੋ, ਆਪਣੇ ਮਾਂ-ਬਾਪ ਨੂੰ ਖੁਸ਼ੀਆਂ ਦਿਓ, ਗਲਤ ਸਾਈਡਾਂ ਤੋਂ ਹਟੋ, ਤਾਂ ਸਿੱਧੇ ਆਪਣੇ ਕੰਮਾਂ ਤੇ ਲੱਗੋ ਜਿਨ੍ਹਾਂ ਵਿੱਚ ਤੁਹਾਡੇ ਮਾਂ-ਬਾਪ ਹੌਸਲਾ ਕਰ ਸਕਣ, ਖੁਸ਼ੀ ਮਹਿਸੂਸ ਕਰ ਸਕਣ, ਮਾਣ ਕਰਨ ਵੀ ਸਾਡੇ ਬੱਚੇ ਸਿੱਧੇ ਰਸਤੇ ਜਾ ਰਹੇ ਨੇ।
ਹੂੰ ਹੂੰ ਫਿਰ ਤੁਸੀਂ ਤਾਂ ਬਹੁਤ ਦੇਖੋ, ਇਹ ਪਿਛੋਕੜ ਤੇ ਕਹਿੰਦੇ ਨੇ ਵੀ ਨਾਨਕਿਆਂ ਦਾਦਕਿਆਂ ਤੋਂ ਬੰਦੇ ਦਾ ਪਤਾ ਲੱਗ ਜਾਂਦਾ ਹੈ, ਘੋੜੇ ਦਾ ਜਿਹੜਾ ਖਾਨਦਾਨ ਹੁੰਦਾ ਉਹਦਾ ਪਤਾ ਲੱਗ ਜਾਂਦਾ, ਬੰਦੇ ਦੇ ਖਾਨਦਾਨ ਦਾ।
ਜੀ
ਤੁਸੀਂ ਤਾਂ ਗੁਰੂਆਂ ਦੀ ਧਰਤੀ ਤੋਂ ਮਤਲਬ ਇੱਕ ਸੇਧ ਮਿਲੀ ਹੋਈ ਹੈ, ਉੱਥੇ ਪੈਦਾ ਹੋਏ ਹੋਏ ਹੋ, ਪਰਿਵਾਰ ਤੁਹਾਡਾ ਉੱਥੇ ਦਾ ਸੀ, ਤਾਂ ਫਿਰ ਸਿੰਘਣੀ ਵਾਲਾ ਜੋਸ਼ ਤਾਂ ਤੁਹਾਡੇ 'ਚ ਹੋਣਾ ਹੀ ਸੀ।
ਸਰ ਜੀ, ਮੈਨੂੰ ਇੰਨਾ ਹੌਸਲਾ, ਮੈਨੂੰ ਮੈਂ ਆਪਣੇ ਆਪ ਤੇ ਪ੍ਰਾਊਡ ਕਰਦੀ ਹਾਂ ਕਿ ਮੈਂ ਗੁਰੂਆਂ ਪੀਰਾਂ ਦੀ ਧਰਤੀ ਉੱਤੇ ਮੈਂ ਜਨਮ ਲਿਆ।
ਹਾਂ ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਅੱਜ ਗੱਲਬਾਤ ਆਪਾਂ ਕਰਾਂਗੇ ਔਰਤ ਬਾਰੇ, ਜਗਤ ਜਨਨੀ ਬਾਰੇ, ਜਿਹਨੇ ਇਸ ਸਮਾਜ ਨੂੰ ਸਿਰਜਿਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਔਰਤ ਦਾ ਮਕਾਮ ਬਹੁਤ ਵੱਡਾ ਹੈ। ਔਰਤ ਦੀ ਜੇ ਗੱਲ ਕਰੀਏ ਤਾਂ ਰਾਣੀ ਝਾਂਸੀ ਵਰਗੀ ਔਰਤਾਂ ਹੋਈਆਂ, ਮਦਰ ਟਰੇਸਾ ਹੋਈ, ਤੇ ਜੇ ਗੱਲ ਕਰੀਏ ਕਲਪਨਾ ਚਾਵਲਾ ਦੀ, ਬਹੁਤ ਵੱਡੇ ਵੱਡੇ ਮਕਾਮ ਹਾਸਲ ਕੀਤੇ ਨੇ ਔਰਤ ਨੇ। ਮਾਂ ਵੀ ਔਰਤ ਹੈ, ਭੈਣ ਵੀ ਹੈ ਤੇ ਪਤਨੀ ਵੀ ਹੈ। ਕੰਮ ਦੀ ਜੇ ਗੱਲ ਕਰੀਏ, ਔਰਤਾਂ ਨੇ ਹਰ ਖੇਤਰ ਦੇ ਵਿੱਚ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ ਨੇ, ਚਾਹੇ ਰਾਜਨੀਤੀ ਦੀ ਗੱਲ ਕਰੀਏ, ਸਮਾਜ ਸੇਵਾ ਦੀ ਗੱਲ ਕਰੀਏ, ਤੇ ਹੁਣ ਤਾਂ ਨੌਕਰੀਆਂ ਦੇ ਵਿੱਚ ਵੀ, ਚਾਹੇ punjab police ਦੀ ਨੌਕਰੀ ਦੇਖੀਏ, ਉਹਦੇ ਵਿੱਚ ਅਕਸਰ ਸਾਡੀਆਂ ਧੀਆਂ ਭੈਣਾਂ ਨੇ ਜਿਹੜੀਆਂ ਨੌਕਰੀ ਕਰ ਰਹੀਆਂ ਨੇ। ਪਰ ਇਸ ਦੇ ਨਾਲ ਹੀ ਆਪਾਂ ਜੋ ਅੱਜ ਮੈਂ ਗੱਲਬਾਤ ਕਰਨ ਲੱਗਿਆ, ਉਹ ਹੈ ਇੱਕ ਵਿਲੱਖਣ ਇਸ ਤਰ੍ਹਾਂ ਦਾ ਕਿੱਤਾ ਹੈ ਜਿਹਨੂੰ ਆਪਾਂ ਕਹਿੰਦੇ ਆ ਡਰਾਈਵਰੀ। ਡਰਾਈਵਰੀ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਅਸੀਂ ਇੱਕ ਵੀਡੀਓ ਦੇਖੇ, ਉਹ ਹੈਗੇ ਹੁਸ਼ਿਆਰਪੁਰ ਤੋਂ ਹਰਪ੍ਰੀਤ ਕੌਰ ਦੇ, ਜੋ ਟਰਾਲਾ ਚਲਾਉਂਦੇ ਨੇ, ਮਤਲਬ ਟਰੱਕ ਡਰਾਈਵਰੀ ਕਰਦੇ ਨੇ। ਅੱਜ ਸਾਡੇ ਨਾਲ ਜੁੜੇ ਨੇ। ਮੈਂ ਕਿੱਤਾ ਕੋਈ ਮਾੜਾ ਨਹੀਂ ਕਹਿੰਦਾ, ਬਹੁਤ ਅੱਛਾ ਹੈ, ਪਰ ਦੇਖੋ ਇਹਨੂੰ ਅਕਸਰ ਆਪਾਂ ਮੰਨਦੇ ਆ ਵੀ ਇਹਨੂੰ ਆਮ ਜਿਹੜੇ ਡਰਾਈਵਰੀ ਦਾ ਕਿੱਤਾ ਉਹਦੇ ਵਿੱਚ ਟਰੱਕ ਡਰਾਈਵਰ ਏਦਾਂ ਹੁੰਦੇ ਨੇ ਜੀ, ਉਹਨੂੰ ਸਿਰਫ ਮਰਦ ਹੀ ਇਹ ਡਰਾਈਵਰੀ ਕਰਦੇ ਨੇ। ਪਰ ਇਹ ਸਾਡੀ ਭੈਣ ਹੈ ਜਿਹੜੀ ਆਪ ਖੁਦ ਟਰਾਲਾ ਚਲਾਉਂਦੀ ਹੈ, ਅੱਜ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੋ ਜੀ?
ਜੀ ਸਰ ਜੀ, ਠੀਕ ਠਾਕ ਹੈ ਜੀ, ਤੁਸੀਂ ਸੁਣਾਓ ਕਿੱਦਾਂ ਜੀ?
ਬਹੁਤ ਵਧੀਆ। ਬੜੇ ਵੀਡੀਓ ਤੁਹਾਡੇ ਦੇਖੇ ਨੇ, ਇਹ ਇੱਕ ਵੱਖਰਾ ਜਿਹਾ ਕਿੱਤਾ ਜਿਹਨੂੰ ਆਪਾਂ ਡਰਾਈਵਰੀ ਦਾ ਕਿੱਤਾ ਕਹਿ ਦਿੰਦੇ ਆ, ਤੇ ਮਤਲਬ ਇਹਦੇ ਵਿੱਚ ਤਾਂ ਬੰਦਿਆਂ ਨੂੰ ਵੀ ਬਦਨਾਮ ਲੋਕ ਕਰ ਦਿੰਦੇ ਆ।
ਜੀ ਸਰ।
ਜੇ ਆਪਾਂ ਗੱਲ ਕਰੀਏ, ਤੁਸੀਂ ਕਦੋਂ ਇਸ ਕਿੱਤੇ ਦੇ ਵਿੱਚ ਆਏ, ਮੈਨੂੰ ਇਹਦੇ ਬਾਰੇ ਪਹਿਲਾਂ ਥੋੜੀ ਜਾਣਕਾਰੀ ਦਿਓ
ਸਰ ਮੈਂ ਦੋ ਹਜ਼ਾਰ ਉੱਨੀ ਤੋਂ ਇਸ ਕਿੱਤੇ ਵਿੱਚ ਆਈ ਹਾਂ, ਜਦੋਂ ਕਰੋਨਾ ਸੀਗਾ ਜੀ ਹੋਇਆ।
ਜੀ।
ਉਦੋਂ ਮੇਰੇ ਕੋਲ ਗੱਡੀਆਂ ਸੀਗੀਆਂ, ਇਸ ਬਿਮਾਰੀ ਦੀ ਚਪੇਟ ਵਿੱਚ ਆਉਣ ਕਰਕੇ ਕੁਛ ਡਰਾਈਵਰ ਮੇਰੇ ਕੋਲ ਗੱਡੀਆਂ ਸੀ ਤਾਂ ਆਪਣੇ ਗੱਡੀਆਂ ਛੱਡ ਕੇ ਚਲੇ ਗਏ ਘਰ।
ਓਕੇ।
ਤਾਂ ਉਸ ਟਾਈਮ ਗੱਡੀਆਂ ਖੜੀਆਂ ਹੋ ਗਈਆਂ ਸੀਗੀਆਂ, ਤਾਂ ਮੈਨੂੰ ਮੁਸ਼ਕਲ ਆ ਰਹੀ ਸੀਗੀ।
ਹੂੰ
ਤਾਂ ਮੇਰੇ ਹਸਬੈਂਡ ਦੇ ਕੁਛ ਮੇਰੇ ਭਾਂਜੇ ਹੋਣੇ ਸੀ, ਉਹਨਾਂ ਸਾਰਿਆਂ ਨੇ ਸਾਥ ਦਿੱਤਾ, ਮੈਨੂੰ ਗੱਡੀ ਨਾਲ ਸਿਖਾਈ। ਤਾਂ ਅਸੀਂ ਖੰਨੇ ਤੋਂ ਫੀਡ ਦੌੜ ਕਰਨੀ ਸ਼ੁਰੂ ਕੀਤੀ, ਤਾਂ ਸਾਰੇ ਅਸੀਂ ਮਤਲਬ ਆਹ ਪੰਜਾਬ ਦੇ ਵਿੱਚ ਅਸੀਂ ਸਪਲਾਈ ਕਰਨੀ ਸ਼ੁਰੂ ਕੀਤੀ।
ਹਾਂ
ਤਾਂ ਮੈਂ ਉਸ ਟਾਈਮ ਤੋਂ ਸਿਖਲਾਈ ਕੀਤੀ, ਤਾਂ ਮੈਂ ਟ੍ਰੇਨਡ ਹੋਈ।
ਜੀ,
ਵਿੱਚ ਯੋਗਦਾਨ ਮੇਰੇ ਭਾਂਜਿਆਂ ਦਾ, ਮੇਰੇ ਹਸਬੈਂਡ ਦਾ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੋ ਰਿਹਾ।
ਵਾਹ,
ਤਾਂ ਬਹੁਤ ਹੀ ਉਹਨਾਂ ਨੇ ਹੌਸਲਾ ਅਫਜ਼ਾਈ ਮੇਰੀ ਕੀਤੀ ਕਿ ਤੂੰ ਕੰਮ ਕਰ ਸਕਦੀ ਆ।
ਹਾਂ।
ਹਾਂਜੀ।
ਤੇ ਹੁਣ ਤਾਂ ਦੇਖਿਆ ਤੁਸੀਂ ਰੋਡ ਦੇ ਉੱਤੇ ਗੱਡੀ ਖਿੱਚੀ ਜਾਂਦੇ ਹੁੰਦੇ ਹੋ, ਜਿਵੇਂ ਜੇ ਕੋਈ ਪਾਸ ਵੀ ਕਰਨ ਲੱਗਦਾ ਉਹਨੂੰ ਵੀ ਕਮੈਂਟ ਕਰਦੇ ਨੇ ਵੀ ਟਿਕ ਜਾ ਭਾਈ, ਹਲੇ ਖੜ ਜਾ, ਤੈਨੂੰ ਰੋਡ ਮਿਲਦਾ।
ਤਾਂ
ਬੜਾ ਹੌਸਲਾ ਮਤਲਬ ਹੁਣ ਤੁਹਾਡੇ 'ਚ ਮੈਂ ਦੇਖਿਆ।
ਜੀ ਸਰ ਜੀ, ਸਰ ਜੀ, ਹਾਂਜੀ ਜੀ।
ਜੀ
ਤਾਂ ਬਾਕੀ ਜਿਹੜੇ ਡਰਾਈਵਰਾਂ ਬਦਨਾਮ ਕਰਨਾ ਸਰ ਜੀ, ਡਰਾਈਵਰ ਕੋਈ ਬਦਨਾਮ ਨਹੀਂ ਹੈਗਾ, ਉਹ ਵੀ ਸਾਡੇ ਵੀਰ ਨੇ, ਸਾਡੇ ਭਰਾ ਨੇ। ਮੈਨੂੰ ਇੰਨੇ ਸਾਲ ਹੋ ਚਲੇ ਚੱਲਦੀ ਨੂੰ, ਕਦੇ ਕਿਸੇ ਗਲਤ ਕਮੈਂਟ ਨਹੀਂ ਕੀਤਾ।
ਹਾਂ
police ਮੁਲਾਜ਼ਮ ਹੈ, ਉਹ ਵੀ ਜੇ ਰੋਕਦੇ ਆ, ਉਹ ਮੈਨੂੰ ਸ਼ਾਬਾਸ਼, ਗੁੱਡ, ਵੈਰੀ ਗੁੱਡ, ਬਹੁਤ ਹੌਸਲਾ ਅਫਜ਼ਾਈ ਕਰਦੇ ਨੇ।
ਹੂੰ
ਉਹਨਾਂ ਮੈਨੂੰ ਕਦੇ ਅੱਜ ਤੱਕ ਪੇਪਰ ਵੀ ਨਹੀਂ ਉਹਨਾਂ ਨੇ ਕਦੇ ਪੁੱਛੇ ਹੈਗੇ।
ਜੀ, ਮਤਲਬ ਇੱਕ ਇੱਕ ਔਰਤ ਹੋਣ ਦਾ ਸਨਮਾਨ ਕਰਦੇ ਨੇ ਉਹ।
ਤਾਂ ਜੀ ਸਰ ਜੀ, ਬਹੁਤ ਰਿਸਪੈਕਟ ਕਰਦੇ, ਬਹੁਤ ਹੀ ਜ਼ਿਆਦਾ। ਤਾਂ ਜਿਹੜੇ ਡਰਾਈਵਰ ਵੀਰ ਆ ਨਾ, ਉਹਨਾਂ ਨੇ ਮੈਨੂੰ ਕਦੇ ਵੀ ਕਮੈਂਟ ਗਲਤ ਨਹੀਂ ਕੀਤਾ, ਉਹ ਵੀ ਮੈਨੂੰ ਭੈਣ ਜੀ ਕਹਿ ਕੇ ਹੀ ਗੱਲ ਕਰਦੇ ਨੇ।
ਵਾਹ, ਮਤਲਬ ਇਹ ਹੈ ਵੀ ਕੀਤਾ ਕੋਈ ਵੀ ਮਾੜਾ ਨਹੀਂ, ਤੁਸੀਂ ਆਪ ਕਿਸ ਨਜ਼ਰੀਏ ਨਾਲ ਦੁਨੀਆ ਨੂੰ ਦੇਖਦੇ ਹੋ, ਇਹ ਅਹਿਮ ਰੱਖਦੀ ਹੈ ਗੱਲ।
ਹਾਂਜੀ। ਤਾਂ ਜੀ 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 ਸਰ ਜੀ, ਆਪ ਵੀ ਆ ਤਾਂ ਨਹੀਂ, ਮਤਲਬ ਡਰਾਈਵਰਾਂ ਨੂੰ ਬਦਨਾਮ ਕੀਤਾ ਜਾ ਰਿਹਾ। ਡਰਾਈਵਰ ਬਹੁਤ ਅੱਛੇ ਆ, ਅਗਰ ਡਰਾਈਵਰ ਨਾ ਹੋਣ ਤਾਂ ਦੁਨੀਆ ਇਸ ਟਾਈਮ ਭੁੱਖ ਮਰ ਸਕਦੀ ਆ, ਅਗਰ ਦੋ ਘੰਟੇ ਦੀ ਹੜਤਾਲ ਹੋ ਜਾਵੇ।
ਹੂੰ ਜੀ, ਮਤਲਬ ਜਦੋਂ ਕਰੋਨਾ ਸੀ ਇੱਕ ਮਜਬੂਰੀ ਹੋ ਗਈ, ਡਰਾਈਵਰ ਆਪਣੇ ਕੰਮਕਾਰ ਛੱਡ ਕੇ ਚਲੇ ਗਏ ਸੀ। ਮਤਲਬ ਤੁਸੀਂ ਇਹ ਵੀ ਕਹਿੰਦੇ ਹੋ ਵੀ ਮਜਬੂਰੀ ਬੰਦੇ ਨੂੰ ਸਭ ਕੁਝ ਸਿਖਾ ਦਿੰਦੀ ਹੈ।
ਜੀ, ਸਭ ਕੁਝ ਸਿਖਾ ਦਿੰਦੇ ਸਰ ਜੀ। ਉਸ ਟਾਈਮ ਮੈਨੂੰ ਵੀ ਆਪਣੇ ਘਰ ਦਾ ਹੀ ਟੈਨਸ਼ਨ ਪੈ ਗਈ ਸੀ ਵੀ ਮੇਰੇ ਘਰ ਦੇ ਵਿੱਚ ਵੀ ਕਿੱਥੋਂ ਕੁਛ ਆਏਗਾ ਤਾਂ ਕਿੱਥੋਂ ਖਾਇਆ ਜਾਏਗਾ, ਕਿੱਥੋਂ ਅਸੀਂ ਕਿਸ਼ਤਾਂ ਦੇਵਾਂਗੇ ਗੱਡੀਆਂ ਦੀਆਂ।
ਹੂੰ
ਹਾਂਜੀ, ਤਾਂ ਮੈਂ ਉਸ ਟਾਈਮ ਮਜਬੂਰੀ ਸਟੈਪ ਲੈਣਾ ਪਿਆ, ਪਰ ਹੁਣ ਉਸ ਦਾ ਮੈਨੂੰ ਸ਼ੌਕ ਬਣ ਗਿਆ, ਤਾਂ ਮੈਨੂੰ ਚਾਅ ਤਾਂ ਹੌਸਲਾ ਹੋ ਗਿਆ ਹੋਇਆ। ਮੈਨੂੰ ਇਸ ਟਾਈਮ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੈਂ ਘਰ ਬੈਠੀ ਹੁੰਦੀ, ਮੇਰੇ ਬਹੁਤ ਦੁੱਖ ਜਿਹਾ ਹੁੰਦਾ ਵੀ ਅੱਜ ਮੈਂ ਘਰ ਬੈਠੀ ਹਾਂ, ਅੱਜ ਗੇੜਾ ਨਹੀਂ ਹੈਗਾ।
ਜੀ, ਪਰ ਇੱਕ ਤਾਂ ਹੈ ਵੀ ਇਹ ਜਿਹੜਾ ਟਰਾਲਾ ਵੀ ਚਲਾਉਣਾ ਕੋਈ ਆਸਾਨ ਗੱਲ ਤਾਂ ਹੈ ਨਹੀਂ, ਮੁਸ਼ਕਲ ਤਾਂ ਆਉਂਦੀ ਹੋਣੀ ਕਿਤੇ ਨਾ ਕਿਤੇ।
ਜੀ ਹਾਂਜੀ, ਕਈ ਵਾਰ ਦਿੱਕਤ ਆਉਂਦੀ ਸਰ ਜੀ। ਮੈਨੂੰ ਦਿੱਕਤ ਵੈਸੇ ਤਾਂ ਪਰਮਾਤਮਾ ਦੀ ਦਇਆ ਨਾਲ ਦਿੱਕਤ ਨਹੀਂ ਕਦੀ ਵੀ ਆਈ ਹੈਗੀ, ਪਰ ਇੱਕ ਦਿੱਕਤ ਆਉਂਦੀ ਆ, ਜਿੱਦਾਂ ਹੁਣ ਲੇਡੀਜ਼ ਆ, ਲੇਡੀਜ਼ ਵਾਸਤੇ ਜਿੱਦਾਂ ਹੁਣ ਆਪਣੇ ਰੋਡਾਂ ਦੇ ਉੱਤੇ ਕਿਤੇ ਨਾ ਕਿਤੇ ਇਹਨਾਂ ਨੂੰ ਜਨਤਕ ਪਬਲਿਕ ਵਾਸ਼ਰੂਮ, ਟੋਇਲਟ ਵਗੈਰਾ ਇਹਦਾ ਜ਼ਰੂਰ ਬਣਾਉਣੇ ਚਾਹੀਦੇ ਆ।
ਹੂੰ ਹਾਂ
ਠੀਕ ਹੈ ਨਾ? ਤਾਂ ਜੈਂਟਸ ਤਾਂ ਕਿਤੇ ਜਾ ਸਕਦੇ ਆ, ਹੁਣ ਲੇਡੀਜ਼ ਆ, ਲੇਡੀਜ਼ ਵਾਸਤੇ ਦਿੱਕਤ ਬਹੁਤ ਹੁੰਦੀ ਹੈ ਇਸ ਚੀਜ਼ਾਂ ਦੀ।
ਜੀ, ਮਤਲਬ ਕਹਿਣਾ ਇਹ ਚਾਹੁੰਦੇ ਵੀ ਹੁਣ ਤੁਸੀਂ ਇਸ ਲਾਈਨ ਦੇ ਵਿੱਚੋਂ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਧੀਆਂ ਭੈਣਾਂ ਵੀ ਇਸ ਲਾਈਨ 'ਚ ਆ ਜਾਣ, ਤਾਂ ਜਿੱਥੇ ਜਿੱਥੇ ਕੋਈ ਮੁਸ਼ਕਲ ਹੈ ਉਹ ਸਰਕਾਰਾਂ ਨੂੰ ਵੀ ਧਿਆਨ ਦੇਣੀ ਚਾਹੀਦੀ ਹੈ।
ਤਾਂ ਜੀ ਸਰ ਜੀ, ਇਹ ਧਿਆਨ ਦੇਣਾ ਚਾਹੀਦਾ। ਤਾਂ ਬਾਕੀ ਮੈਂ ਆਪਣੀਆਂ ਭੈਣਾਂ ਨੂੰ, ਛੋਟੀਆਂ ਬੱਚੀਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਜਿਹੜੀਆਂ ਇਹ ਅੱਜ ਟਿਕਟੋਕ ਤੇ ਜਾਂ ਆਪਣੇ ਕਮੈਂਟਾਂ ਪਿੱਛੇ ਤੁਰੀਆਂ ਹੋਈਆਂ, ਇਹਨਾਂ ਨੂੰ ਛੱਡ ਕੇ ਆਪਣੇ ਕੋਈ ਵੀ ਏਦਾਂ ਦਾ ਕੰਮ ਕਰਨ ਜਿਹਨਾਂ ਵਿੱਚ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਹੋਵੇ, ਆਪਣੀ ਇੱਜ਼ਤ ਹੋਵੇ।
ਹੂੰ ਹੂੰ
ਅਸੀਂ ਆਉਣ ਵਾਲੇ ਆਪਣੇ ਬੱਚਿਆਂ ਨੂੰ ਦੱਸ ਸਕੀਏ ਵੀ ਅਸੀਂ ਤੁਹਾਡੀ ਇੱਜ਼ਤ ਨੂੰ ਬਰਕਰਾਰ ਰੱਖਿਆ ਹੈ, ਤਾਂ ਤੁਸੀਂ ਵੀ ਅਗਾਂਹ ਇੱਜ਼ਤ ਨਾਲ ਜਿਉਣਾ ਆ।
ਹੂੰ ਤੇ ਹਰਪ੍ਰੀਤ, ਪਰ ਇਹ ਬੜਾ ਮੁਸ਼ਕਲ ਹੈ, ਮੈਂ ਤੁਹਾਨੂੰ ਇਹ ਸਵਾਲ ਖੁਦ ਕਰਨ ਹੀ ਲੱਗਿਆ ਸੀ, ਤੁਸੀਂ ਆਪ ਹੀ ਗੱਲ ਕਰ ਲਈ ਵੀ ਅੱਜ ਕੱਲ ਸਾਡੇ ਬੱਚੇ, ਸਾਡੀਆਂ ਕੁੜੀਆਂ ਜਾਂ ਸਾਡੇ ਨੌਜਵਾਨ ਵੀ ਕਈ ਤਾਂ ਕਿਹੜੇ ਪਾਸੇ ਤੁਰ ਗਏ, ਮੋਬਾਈਲ ਚੱਕਦੇ ਆ ਤੇ ਮੋਬਾਈਲ ਦੇ ਵਿੱਚ ਕਿਸ ਤਰ੍ਹਾਂ ਦਾ ਉਹ ਆਪਣੇ ਆਪ ਨੂੰ ਪੇਸ਼ ਕਰ ਰਹੇ ਨੇ ਆਪਾਂ ਸਾਰੇ ਜਾਣਦੇ ਹਾਂ।
ਜੀ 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 ਜੀ।
ਇਹ ਮਤਲਬ ਇਹ ਇੱਕ ਗਲਤ ਇੱਕ ਰੁਝਾਨ ਨਹੀਂ ਚੱਲਿਆ ਹੋਇਆ?
ਦੇਖੋ ਜੀ ਸਰ ਜੀ, ਉਹ ਮੁੰਡੇ ਜਿਹੜੇ ਆ ਠੁਮਕੇ ਲਾਵੇ ਆ, ਚਲੋ ਮੈਂ ਸਾਰੇ ਨਹੀਂ ਕਹਿੰਦੇ, ਬਹੁਤ ਮੁੰਡੇ ਅੱਛੇ ਜਿਹੜੇ ਬਹੁਤ ਵਧੀਆ ਕੰਮ ਆਪਣੇ ਕਰਦੇ ਨੇ, ਬਹੁਤ ਇਸ ਗੱਲ ਦਾ ਗਲਤ ਵੀ ਕੰਮ ਕਰਦੇ ਆ। ਕੁਛ ਮੁੰਡੇ ਵਿੱਚ ਮੈਂ ਦੇਖਿਆ ਲੱਕ ਦੇ ਠੁਮਕੇ ਲਗਾਉਂਦੇ ਕੁੜੀਆਂ ਵਾਂਗੂ, ਕੁਛ ਕੁੜੀਆਂ ਏਦਾਂ ਦੇ ਗਲਤ ਰਸਤੇ ਤੁਰ ਪਈਆਂ ਹੋਈਆਂ ਸਿਰਫ ਇਹ ਇਹਦੇ ਉੱਤੇ ਕਮੈਂਟਾਂ ਦੀ ਖਾਤਰ, ਵਿਊਆਂ ਦੀ ਖਾਤਰ, ਕਿ ਬਹੁਤ ਜ਼ਿਆਦਾ ਆ।
ਹਾਂ ਹਾਂ
ਉਹਨੂੰ ਆਪਾਂ ਆਪਣੇ ਬੱਚਿਆਂ ਨੂੰ ਜਾਂ ਆਪਣੇ ਫੈਮਿਲੀ ਦੇ ਵਿੱਚ ਵੀ, ਅੱਗੇ ਤਾਂ ਆਪਾਂ ਕਹਿੰਦੇ ਸੀ ਟੀਵੀ ਦੇ ਤੇ ਕੱਪੜਾ ਪਾ ਦਿਓ, ਪਰ ਹੁਣ ਮੋਬਾਈਲਾਂ ਦੇ ਉੱਤੇ ਵੀ ਇੰਨਾ ਗੰਦ ਪੈ ਚੁੱਕਾ ਆ, ਅਸੀਂ ਕੋਈ ਵੀ ਫੰਕਸ਼ਨ ਖੋਲਦੇ ਆ ਉਹਦੇ ਤੇ ਸਿਰਫ ਗੰਦੀਆਂ ਹੀ ਵੀਡੀਓ ਉਹਦੀ ਮਸ਼ਹੂਰੀਆਂ ਆਉਂਦੀਆਂ ਨੇ, ਠੀਕ ਹੈ ਨਾ?
ਹਾਂ ਹੂੰ
ਤਾਂ ਇਸ ਕਰਕੇ ਮੈਂ ਇਹੀ ਕਹਿੰਦੀ ਆ ਆਉਣ ਵਾਲੀਆਂ ਧੀਆਂ ਭੈਣਾਂ ਨੂੰ, ਆਪਣੇ ਬੱਚਿਆਂ ਨੂੰ, ਆਪ ਮਾਂ ਬਾਪ ਨੂੰ ਮੈਂ ਕਹਿੰਦੀ ਆ ਵੀ ਆਪਣੇ ਬੱਚਿਆਂ ਨੂੰ ਤੁਸੀਂ ਹੌਸਲਾ ਅਫਜ਼ਾਈ ਦਿਓ, ਆਪਣੀ ਧੀਆਂ ਨੂੰ ਸਿੱਧੀ ਸੇਧ ਦਿਓ ਵੀ ਪੁੱਤ ਤੁਸੀਂ ਡਰਨਾ ਨਹੀਂ ਹੈਗਾ, ਡਰ ਕੇ ਕਿਸੇ ਕੋਲ ਰਹਿਣਾ ਨਹੀਂ, ਆਪਣੇ ਹੌਸਲੇ ਨਾਲ ਕੰਮ ਕਰੋ।
ਜੀ
ਦੋ ਬਾਹਾਂ ਮਰਦ ਦੀਆਂ, ਦੋ ਬਾਹਾਂ ਔਰਤ ਦੀਆਂ, ਔਰਤ ਚਾਹੇ ਕੁਛ ਵੀ ਕਰ ਸਕਦੀ ਆ, ਠੀਕ ਹੈ ਨਾ?
ਹੂੰ ਜੀ
ਔਰਤ ਤੁਸੀਂ ਹੁਣ ਵੀ ਕਿਹਾ ਵੀ ਕਲਪਨਾ ਚਾਵਲਾ ਸੀਗੀ ਤੇ ਮੈਡਮ ਬੇਦੀ ਵੀ ਰਹਿ ਚੁੱਕੀ ਆ, ਠੀਕ ਆ ਨਾ?
ਹਾਂ
ਕਿੱਡੇ ਕਿੱਡੇ ਮਤਲਬ ਆਪਣੀਆਂ ਔਰਤਾਂ ਜਿਹੜੀਆਂ ਨੇ ਮੱਲਾਂ ਮਾਰੀਆਂ ਹੋਈਆਂ ਆ, ਬਾਹਰ ਦੇ ਦੇਸ਼ਾਂ 'ਚ ਮੱਲਾਂ ਮਾਰੀਆਂ ਹੋਈਆਂ।
ਹਾਂ ਜੀ
ਤਾਂ ਕੀ ਗੱਲ ਅਸੀਂ ਆਪਣੇ ਪੰਜਾਬ ਦੇ ਵਿੱਚ ਨਹੀਂ? ਇਹ ਪੰਜਾਬ ਤਾਂ ਸਾਡਾ ਘਰ ਆ, ਸਾਡਾ ਇੰਡੀਆ ਸਾਡਾ ਆਪਣਾ ਘਰ ਆ, ਅਸੀਂ ਉੱਥੇ ਨੀ ਕਰ ਸਕਦੇ ਹੈਗੇ?
ਹੂੰ ਜੀ। ਜੇ ਤੁਸੀਂ ਕਹਿੰਦੇ ਵੀ ਜੇ ਅਸੀਂ ਬਾਹਰ ਬਾਹਰ ਦੇ ਦੇਸ਼ਾਂ ਦੇ ਵਿੱਚ ਜਾ ਕੇ ਝੰਡੇ ਗੱਡ ਸਕਦੇ ਹਾਂ, ਕੱਲੀਆਂ ਸਾਡੀਆਂ ਕੁੜੀਆਂ ਬਾਹਰ ਪੜ੍ਹ ਰਹੀਆਂ ਨੇ, ਤਰੱਕੀਆਂ ਕਰ ਰਹੀਆਂ, ਤਾਂ ਪੰਜਾਬ 'ਚ ਕਿਉਂ ਨਹੀਂ?
ਹਾਂਜੀ ਜੀ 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 ਜੀ।
ਪਰ ਪੰਜਾਬ 'ਚ ਆ ਜਿਹੜਾ ਰੁਝਾਨ ਪੈ ਗਿਆ ਨਾ, ਜਿਹੜਾ ਮੋਬਾਈਲ ਫੜ ਕੇ, ਤਾਂ ਤੁਸੀਂ ਸੋਚ ਨਹੀਂ ਸਕਦੇ ਵੀ ਸਵੇਰੇ ਸ਼ਾਮ ਕਿਵੇਂ ਕੁੜੀਆਂ, ਕੁਛ ਕੁੜੀਆਂ ਨੇ ਜਿਨ੍ਹਾਂ ਨੇ ਹੋਰਾਂ ਨੂੰ ਵੀ ਬਦਨਾਮ ਕਰ ਰੱਖਿਆ।
ਤਾਂ ਹਾਂਜੀ ਜੀ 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 ਜੀ। ਦੇਖੋ ਜੀ, ਇਸ ਦੇ ਵਿੱਚ ਕਈ ਵਾਰੀ ਇਸ ਕੰਮ ਦੇ ਵਿੱਚ ਰੋਟੀ ਦੀ ਭੁੱਖ ਵੀ ਮਾਰਨੀ ਪੈਂਦੀ ਆ, ਪਿਆਸ ਵੀ ਮਾਰਨੀ ਪੈਂਦੀ ਆ, ਕਈ ਮਜਬੂਰੀਆਂ ਬਰਦਾਸ਼ਤ ਕਰਨੀਆਂ ਪੈਂਦੀਆਂ ਆ, ਪਰ ਹਿੰਮਤ ਦੇ ਅੱਗੇ ਸਲਾਮ ਆਪਣੀ ਦੇ ਤੇ ਕਰੋ ਵੀ ਅਸੀਂ ਹਿੰਮਤ ਕਰਾਂਗੇ ਤਾਂ ਅੱਗੇ ਵਧਾਂਗੇ।
ਹਾਂ ਜੀ। ਅੱਛਾ, ਤੁਹਾਡਾ ਸਹੁਰਾ ਪਰਿਵਾਰ ਹੈ ਹੁਸ਼ਿਆਰਪੁਰ ਦੇ ਵਿੱਚ ਜੀ?
ਜੀ ਹਾਂਜੀ, ਮੇਰਾ ਸਹੁਰਾ ਪਰਿਵਾਰ ਹੁਸ਼ਿਆਰਪੁਰ ਦੇ ਵਿੱਚ ਹੈ ਜੀ, ਜਿਹੜੇ ਪੰਜਾਬ ਵਾਲੇ ਚੰਡੀਗੜ੍ਹ ਦੇ ਜੀ।
ਤੇ ਪੇਕੇ ਤੁਹਾਡੇ ਕਿੱਥੋਂ ਬਿਲੋਂਗ ਕਰਦੇ ਆ? ਪਿਛੋਕੜ ਕਿੱਥੋਂ, ਪੇਕੇ ਕਿੱਥੇ ਆ ਤੁਹਾਡੇ?
ਪਿਛੋਕੜ ਜੀ ਮੇਰਾ ਹੈਗਾ ਆ, ਜੰਮੀ ਪਲੀ ਮੈਂ ਚੰਡੀਗੜ੍ਹ ਦੇ ਵਿੱਚ ਹੈ ਜੀ, ਪੜ੍ਹੀ ਲਿਖੀ ਵੀ ਉੱਥੇ ਹੈ, ਕਬੱਡੀ ਦੀ ਕੋਚ ਰਹੀ ਹਾਂ ਮੈਂ।
ਹੂੰ
ਤਾਂ ਜਿਹੜਾ ਪਿਛੋਕੜ ਹੈ ਮੇਰਾ ਫਤਿਹਗੜ੍ਹ ਸਾਹਿਬ ਦੇ ਵਿੱਚ, ਮੇਰੀ ਜ਼ਮੀਨ ਜਾਇਦਾਦ ਜਿਹੜੀ ਅਸੀਂ, ਮੈਂ ਜੱਟ ਜ਼ਿਮੀਂਦਾਰਾਂ ਦੀ ਧੀ ਆ, ਜ਼ਮੀਨ ਜਿਹੜੀ ਮੇਰੀ ਉਹ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦੀ ਆ।
ਵਾਹ। ਫਿਰ ਤੁਸੀਂ ਤਾਂ ਬਹੁਤ ਦੇਖੋ, ਇਹ ਪਿਛੋਕੜ ਤੇ ਕਹਿੰਦੇ ਨੇ ਵੀ ਨਾਨਕਿਆਂ ਦਾਦਕਿਆਂ ਤੋਂ ਬੰਦੇ ਦਾ ਪਤਾ ਲੱਗ ਜਾਂਦਾ, ਘੋੜੇ ਦਾ ਜਿਹੜਾ ਖਾਨਦਾਨ ਹੁੰਦਾ ਉਹਦਾ ਪਤਾ ਲੱਗ ਜਾਂਦਾ, ਬੰਦੇ ਦੇ ਖਾਨਦਾਨ ਦਾ।
ਜੀ
ਤੁਸੀਂ ਤਾਂ ਗੁਰੂਆਂ ਦੀ ਧਰਤੀ ਤੋਂ ਮਤਲਬ ਇੱਕ ਸੇਧ ਮਿਲੀ ਹੋਈ ਆ, ਉੱਥੇ ਪੈਦਾ ਹੋਏ ਹੋਏ ਹੋ, ਪਰਿਵਾਰ ਤੁਹਾਡਾ ਉੱਥੇ ਦਾ ਸੀ, ਤਾਂ ਫਿਰ ਸਿੰਘਣੀ ਵਾਲਾ ਜੋਸ਼ ਤਾਂ ਤੁਹਾਡੇ 'ਚ ਹੋਣਾ ਹੀ ਸੀ।
ਸਰ ਜੀ, ਮੈਨੂੰ ਇੰਨਾ ਹੌਸਲਾ, ਮੈਨੂੰ ਮੈਂ ਆਪਣੇ ਆਪ ਤੇ ਪ੍ਰਾਊਡ ਕਰਦੀ ਹਾਂ ਕਿ ਮੈਂ ਗੁਰੂਆਂ ਪੀਰਾਂ ਦੀ ਧਰਤੀ ਉੱਤੇ ਮੈਂ ਜਨਮ ਲਿਆ।
ਹਾਂ ਹਾਂ
ਮੈਨੂੰ ਬਹੁਤ ਵੱਡਾ ਜਾਣੀ ਕਿ ਆਪਣੇ ਆਪ ਦੇ ਗੁਮਾਨ ਜਿਹਦਾ ਕਹਿ ਲਓ ਵੀ ਉਹ ਹੈ ਵੀ ਮੈਂ ਗੁਰੂਆਂ ਪੀਰਾਂ ਦੀ ਧਰਤੀ ਉੱਤੇ ਜਨਮ ਲਿਆ ਆ।
ਵਾਹ।
ਠੀਕ ਹੈ ਨਾ? ਤਾਂ ਮੈਂ ਹੁਣ ਵੀ ਸਾਲ ਬਾਅਦ ਜਾਂਦੀ ਆ ਤਾਂ ਮੈਂ ਆਪਣੇ ਗੱਡੀ ਲੈ ਕੇ ਜ਼ਰੂਰ ਜਾਂਦੀ ਆ ਫਤਿਹਗੜ੍ਹ ਸਾਹਿਬ, ਸਰਹੰਦ ਦਾ ਮੇਲਾ ਜੋ ਲੱਗਦਾ ਮੈਂ ਲੈ ਕੇ ਜਾਂਦੀ ਆ।
ਬਹੁਤ ਵੱਡੀ ਗੱਲ ਜੀ।
ਤਾਂ ਸਾਡੀ ਦੂਜੀ ਗੱਲ ਹੈਗੀ ਆ, ਸਾਡੇ ਬਲੱਡ ਵਿੱਚ ਹੀ ਡਰਾਈਵਰੀ ਆ। ਮੇਰੇ ਬ੍ਰਦਰ ਹੁੰਦੇ ਸੀ, ਮੇਰੇ ਭੂਆ ਜੀ ਦੇ ਲੜਕੇ, ਉਹਨਾਂ ਨੇ ਛੋਟੇ ਹੁੰਦਿਆਂ ਨੇ, ਮੈਂ ਜਦੋਂ ਬਚਪਨ ਚ ਪੜ੍ਹਦੀ ਸੀ, ਉਹਨਾਂ ਨੇ ਮੈਨੂੰ ਗੱਡੀ ਜਾਣੀ ਕਿ ਜਿੱਦਾਂ ਕਹਿੰਦੇ ਵੀ ਦਸ ਅੱਠ ਅੱਠ ਕੁ ਸਾਲ ਦੀ ਸੀ ਜਦੋਂ ਉਹਨਾਂ ਨੇ ਐਲਪੀ ਗੱਡੀ ਦੇ ਉੱਤੇ ਮੈਨੂੰ ਸ਼ੁਰੂ ਕਰਤਾ ਬਚਾਉਣਾ।
ਹੂੰ
ਉਹ ਕਹਿੰਦੇ ਸੀ ਤੈਨੂੰ ਕੁੜੀ ਨਹੀਂ ਬਚਾਉਣਾ, ਮੁੰਡਾ ਬਣਾ ਕੇ ਤੈਨੂੰ ਡਰਾਈਵਰ ਬਣਾਉਣਾ।
ਅੱਛਾ ਜੀ।
ਹਾਂਜੀ, ਉਦੋਂ ਤੋਂ ਹੀ ਮਤਲਬ ਮੈਂ ਜਿਹੜਾ ਟਰੈਕਟਰ ਚਲਾਉਣਾ, ਗੱਡੀ ਚਲਾਉਣੀ, ਇਹ ਚੀਜ਼ਾਂ ਦਾ ਸ਼ੌਕ ਮੈਨੂੰ ਉਹਨਾਂ ਨੇ ਉਦੋਂ ਤੋਂ ਹੀ ਪਾਤਾ ਸੀ।
ਤੇ ਮੈਂ ਤਾਂ ਬੋਲਟ ਮੋਟਰਸਾਈਕਲ ਵੀ ਤੁਸੀਂ ਖਿੱਚੀ ਆਉਂਦੇ, ਉਹ ਵੀ ਵੀਡੀਓ ਦੇਖਿਆ ਇੱਕ।
ਹਾਂਜੀ, ਬੋਲਟ ਵੀ ਮੈਂ, ਸਭ ਤੋਂ ਜਿਹੜਾ ਵੱਡਾ ਸ਼ੌਕ ਮੇਰਾ ਸਰ ਜੀ ਬੋਲਟ ਦਾ ਆ।
ਹਾਂ
ਮੈਂ ਬੋਲਟ ਨੂੰ ਲੈ ਕੇ ਪਹਾੜੀ ਹਿਮਾਚਲ ਇਲਾਕੇ ਵਿੱਚ ਜਿੱਦਾਂ ਸਾਰੇ, ਮੈਂ ਇਹਨੇ ਬੋਲਟ ਤੇ ਹੀ ਜ਼ਿਆਦਾ ਖੁਸ਼ ਮਤਲਬ ਸਵਾਰੀ ਕਰਨੀ ਖੋ ਚੰਗਾ ਸਮਝਦੀ ਆ।
ਜੀ। ਅੱਛਾ, ਤੁਸੀਂ ਹਰਪ੍ਰੀਤ ਇੱਕ ਸ਼ੌਂਕ ਸੀਗਾ ਤੁਹਾਡਾ ਡਰਾਈਵਰੀ, ਹੁਣ ਉਹਨੂੰ ਪੇਸ਼ਾ ਬਣਾ ਲਿਆ ਤੁਸੀਂ, ਰੁਜ਼ਗਾਰ ਵੀ ਬਣਾ ਲਿਆ।
ਹਾਂਜੀ, ਮੇਰਾ ਬੇਟਾ ਜੀ ਇੱਕ ਸਰ, ਮੈਂ ਚਾਹੁੰਦੀ ਆ ਵੀ ਮੇਰਾ ਬੇਟਾ ਪੜ੍ਹੇ ਲਿਖੇ ਬਹੁਤ ਜ਼ਿਆਦਾ, ਪਰ ਮੈਂ ਉਹਨੂੰ ਵੀ ਵੱਡਾ ਵਧੀਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਮਸ਼ੀਨਰੀ ਵਿੱਚ ਟਰਾਲਾ ਬਣਾਉਣਾ, ਮੈਂ ਉਹਨੂੰ ਉੱਚ ਚੋਟੀ ਦਾ ਡਰਾਈਵਰ ਬਣਾਉਣਾ ਚਾਹੁੰਦੀ ਆ।
ਹਾਂ, ਮਤਲਬ ਜੇ ਕਹੀਏ ਤਾਂ ਪਾਇਲਟ ਬਣਾਉਣਾ ਉਹਦਾ ਬਸ ਤੁਸੀਂ।
ਹਾਂਜੀ, ਉਹਦਾ ਪਾਇਲਟ ਬਣਾਉਣਾ। ਕੋਈ ਕਹਿੰਦਾ ਮੈਂ ਡਾਕਟਰ ਬਣਾਉਣਾ, ਕੋਈ ਕੁਛ ਬਣਾਉਣਾ, ਪਰ ਮੈਂ ਚਾਹੁੰਦੀ ਮੈਂ ਆਪਣੇ ਬੱਚੇ ਨੂੰ ਆਪਣੇ ਹੀ ਜੋ ਮੇਰਾ ਆਪਣੇ ਬਲੱਡ ਵਿੱਚ ਚੱਲਦੀ ਆ, ਰੁਝਾਨ ਚੱਲਦਾ ਆ, ਜਾਂ ਕਹਿ ਲਓ ਵੀ ਡਰਾਈਵਰੀ ਦਾ ਕਿੱਤਾ ਸ਼ੌਂਕ ਹੈ, ਮੈਂ ਉਹਦੇ ਵਿੱਚ ਹੀ ਰੱਖਣਾ ਹੈ।
ਵਾਹ ਜੀ ਵਾਹ। ਹੋਰ ਕੋਈ ਸੁਨੇਹਾ ਦੇਣਾ ਪੰਜਾਬ ਵਾਸੀਆਂ ਨੂੰ, ਆਪਣੇ ਪੰਜਾਬੀਆਂ ਭੈਣਾਂ ਭਰਾਵਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਕਹਿਣਾ ਚਾਹੁੰਦਾ ਵੀ ਭੈਣੋ, ਛੋਟੀਆਂ ਬੱਚਿਓ, ਤੁਸੀਂ ਪੁੱਤ ਪੜ੍ਹੋ ਲਿਖੋ, ਆਪਣੇ ਆਪਣੇ ਦੇਸ਼ ਵਾਸਤੇ ਕੁਛ ਕਰੋ।
ਹਾਂ ਹਾਂ
ਸਾਡੀਆਂ ਮਾਵਾਂ ਭੈਣਾਂ ਸਾਡੀਆਂ ਜਿਹੜੀਆਂ ਮਾਤਾ ਗੁਜਰੀ ਸੀਗੀ, ਮਾਤਾ ਭਾਗੋ ਸੀਗੀ, ਝਾਂਸੀ ਰਾਣੀ ਸੀਗੀ, ਝਾਂਸੀ ਰਾਣੀ, ਤਾਂ ਹਾਂਜੀ, ਇਹ ਆਪਣੇ ਦੇਸ਼ ਦੀ ਖਾਤਰ ਦੇਖੋ ਕਿੱਦਾਂ ਆਪਣੇ ਬੱਚਿਆਂ ਨੂੰ ਹਿੱਕਾਂ ਨਾਲ ਬੰਨ ਬੰਨ ਕੇ ਲੜੀਆਂ ਸੀਗੀਆਂ।
ਹੂੰ ਮਦਰ ਟਰੇਸਾ ਹੋ ਗਏ। ਹਾਂ ਹਾਂ ਹੂੰ
ਠੀਕ ਹੈ ਨਾ? ਮਾਂ ਗੁਜਰੀ ਸੀਗੀ ਜਿਹਨੇ ਆਪਣੇ ਚਾਰੇ ਲਾਲਾਂ ਨੂੰ ਬਾਰੋ ਬਾਰੀ ਆਪਣੇ ਜੰਗ ਵਿੱਚ ਭੇਜਿਆ ਸੀ ਤੇ ਕਲਗੀਆਂ ਸਜਾ ਕੇ ਉਹਨਾਂ ਨੂੰ ਜੰਗ ਵਿੱਚ ਭੇਜਿਆ ਸੀਗਾ।
ਵਾਹ ਵਾਹ ਵਾਹ।
ਠੀਕ ਹੈ ਨਾ?
ਹੂੰ
ਤਾਂ ਅਸੀਂ ਵੀ ਉਹਨਾਂ ਦੀਆਂ ਜਾਈਆਂ ਆ, ਉਹਨਾਂ ਦਾ ਹੀ ਅਸੀਂ ਇੱਕ ਦੇਣ ਆ।
ਹੂੰ
ਬੱਚਿਓ, ਗਾਂਹ ਆਉਣ ਵਾਲੇ ਭਵਿੱਖ 'ਚ ਚਾਹੇ ਧੀਆਂ ਚਾਹੇ ਪੁੱਤ ਆ, ਬੱਚਿਓ ਆਪਣੀ ਸਿਹਤ ਸਮਝੋ, ਆਪਣੇ ਮਾਂ ਬਾਪ ਨੂੰ ਖੁਸ਼ੀਆਂ ਦਿਓ, ਗਲਤ ਸਾਈਡਾਂ ਤੋਂ ਹਟੋ ਤਾਂ ਸਿੱਧੇ ਆਪਣੇ ਕੰਮਾਂ ਤੇ ਲੱਗੋ ਜਿਨ੍ਹਾਂ ਵਿੱਚ ਤੁਹਾਡੇ ਮਾਂ ਬਾਪ ਹੌਸਲਾ ਕਰ ਸਕਣ, ਖੁਸ਼ੀ ਮਹਿਸੂਸ ਕਰ ਸਕਣ, ਮਾਣ ਕਰਨ ਵੀ ਸਾਡੇ ਬੱਚੇ ਸਿੱਧੇ ਰਸਤੇ ਜਾ ਰਹੇ ਨੇ।
ਹੂੰ ਨਸ਼ਿਆਂ 'ਚ ਹੋਏ ਬੱਚੇ ਤੁਰੇ ਫਿਰਦੇ ਆ, ਕੁੜੀਆਂ ਵੀ ਮੁੰਡੇ ਵੀ।
ਨਸ਼ਿਆਂ ਤੋਂ ਦੂਰ ਰਹਿਣ, ਹਾਂਜੀ, ਦੂਰ ਰਹਿਣ ਦਾ। ਧੀਆਂ ਨੂੰ ਮੈਂ ਇਹ ਗੱਲ ਕਹਿੰਦੀ ਆ ਵੀ ਪ- ਤੁਸੀਂ ਬੱਚਿਓ, ਮੇਰੀਆਂ ਭੈਣੋ, ਠੁਮਕੇ ਲਾਉਣੇ ਛੱਡ ਦਿਓ, ਤਾਂ ਤੁਸੀਂ ਆਪਣਾ ਕੰਮ ਸਿੱਖੋ, ਚਾਹੇ ਡਰਾਈਵਰੀ ਆ, ਚਾਹੇ ਘਰੇਲੂ ਕੰਮ ਆ, ਚਾਹੇ ਸਿਲਾਈ ਕਢਾਈ ਆ, ਜੋ ਵੀ ਤੁਹਾਡਾ ਸ਼ੌਕ ਹੈ ਤੁਸੀਂ ਉਹ ਕਰੋ।
ਹੂੰ ਹੂੰ ਹੂੰ
ਪਰ ਹਾਂ, ਜਿਹੜੇ ਇਹ ਚੀਜ਼ਾਂ ਇਹਨਾਂ ਨੂੰ ਬੰਦ ਕਰ ਦੇ, ਇਹਨਾਂ ਦੇ ਬਰਬਾਦੀ ਆ, ਆਜ਼ਾਦੀ ਨਹੀਂ ਹੈ, ਚੰਗੀ ਨਹੀਂ ਹੈਗੀ ਚੀਜ਼ ਇਹ। ਜਿੰਨਾ ਚਿਰ ਜਵਾਨੀ ਆ ਓਨਾ ਚਿਰ ਤਾਂ ਕਰ ਸਕਦੇ, ਜਦ ਜਵਾਨੀ ਢਲ ਗਈ ਫੇਰ ਕੀ ਕਰੋਗੇ?
ਹਾਏ ਹਾਏ ਹਾਏ, ਬਹੁਤ ਵੱਡੀ ਤੁਸੀਂ ਗੱਲ ਕਹੀ ਹੈ ਕਿ ਇਹ ਹੁਣ ਆਪਾਂ ਗੱਲ ਕਹਿ ਨਹੀਂ ਸਕਦੇ।
ਜੀ
ਉਹ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਜਦੋਂ ਕੋਈ ਕੰਜਰੀਆਂ ਉਦੋਂ ਨੱਚਦੀਆਂ ਸੀ ਪੁਰਾਣੇ ਸਮਿਆਂ 'ਚ, ਉਹਨਾਂ ਦਾ ਬੁਢਾਪਾ ਬੜਾ ਮਾੜਾ ਹੁੰਦਾ ਸੀ।
ਜੀ ਜੀ
ਕਹਿੰਦੇ ਥੋੜਾ ਸਮਾਂ ਤਾਂ ਤੂੰ ਭਾਈ ਕੱਟ ਲੇਂਗੀ, ਜਿੰਨਾ ਚਿਰ ਜਵਾਨੀ ਹੈ, ਬਾਅਦ 'ਚ ਕੀ ਕਰੇਂਗੀ।
ਜੀ।
ਅੱਜ ਤੁਸੀਂ ਇਹ ਗੱਲ ਕਹੀ ਹੈ, ਬਹੁਤ ਵੱਡੀ ਗੱਲ ਹੈ ਇਹ।
ਹਾਂ ਹਾਂਜੀ, ਆਪਣੇ ਆਉਣ ਵਾਲੇ ਸਮੇਂ ਨੂੰ ਵਿਚਾਰੀਏ, ਅਸੀਂ ਆਪਣੇ ਆਉਣ ਵਾਲੇ ਬੱਚਿਆਂ ਨੂੰ ਸਿੱਧੀ ਸੇਧ ਦੇਣੀ ਆ, ਅਸੀਂ ਮਾੜੀ ਸੇਧ ਨਹੀਂ ਦੇਣੀ ਹੈਗੀ।
ਹੂੰ
ਸੋ ਇਸ ਕਰਕੇ ਮੈਂ ਇਹੀਓ ਮੇਰੀ ਬੇਨਤੀ ਹੱਥ ਜੋੜ ਕੇ ਵੀ ਬੱਚਿਓ, ਤੁਸੀਂ ਸਮਝੋ, ਸੁਧਰੋ, ਮਾਂ ਬਾਪ ਨੂੰ ਆਪਣਿਆਂ ਨੂੰ ਸੁੱਖ ਦਿਓ।
ਹੂੰ ਗੱਲਬਾਤ ਕਰਨ ਲਈ ਸ਼ੁਕਰੀਆ ਜੀ,
Thank you sir ਜੀ, ਗੋਡ ਬਲੈਸ you ਜੀ। ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
Thank you.
ਸਾਨੂੰ ਤਾਂ ਬੜੀ ਖੁਸ਼ੀ ਹੋਈ ਹੈ ਗੱਲਬਾਤ ਕਰਕੇ ਹਰਪ੍ਰੀਤ ਮੈਡਮ ਦੇ ਨਾਲ, ਤੇ ਮੈਨੂੰ ਉਮੀਦ ਆ ਵੀ ਤੁਸੀਂ ਵੀ ਖੁਸ਼ ਹੋਏ ਹੋਵੋਗੇ, ਕਿਉਂਕਿ ਇਦਾਂ ਦਾ ਜਜ਼ਬਾ ਦੇਖਿਆ ਜਿਹੜਾ ਉਹਨਾਂ ਦੇ ਵਿੱਚ। ਕਹਿੰਦੇ ਵੀ ਸਾਨੂੰ ਤਾਂ ਸਰੂਰ ਹੀ ਬਹੁਤ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਪਰਿਵਾਰ ਸੀ ਇਹਨਾਂ ਦਾ, ਉਸ ਜਗ੍ਹਾ ਤੇ ਸਾਨੂੰ ਹੌਸਲਾ ਬੜਾ ਵੀ ਅਸੀਂ ਮਾਈ ਭਾਗੋ ਦੇ, ਮਾਤਾ ਗੁਜਰੀ ਦੇ, ਉਹਨਾਂ ਦੇ ਵਿੱਚੋਂ ਸਾਡੇ ਬਲੱਡ ਨੇ, ਉਹਨਾਂ ਦਾ ਖੂਨ ਹੈ। ਤੇ ਸਾਡੇ ਪੰਜਾਬ ਵਾਸੀਆਂ ਨੂੰ, ਬੱਚਿਆਂ ਨੂੰ ਵੀ ਉਹਨਾਂ ਨੇ ਬੇਨਤੀ ਕੀਤੀ ਹੈ, ਭਾਈ ਇਹ ਸਾਰਾ ਕੁਝ ਛੱਡ ਕੇ ਗੁਰੂ ਦੇ ਲੜ ਲੱਗੋ, ਚੰਗੇ ਕੰਮ ਕਰੋ, ਕੋਈ ਵੀ ਕੰਮ ਮਾੜਾ ਨਹੀਂ। ਖੁਦ ਦੇਖੋ, ਇੱਕ ਆਪ ਡਰਾਈਵਰੀ ਕਰਦੇ ਨੇ, ਆਪਾਂ ਕਹਿੰਦੇ ਟਰੱਕ ਡਰਾਈਵਰ, ਟਰਾਲਾ ਚਲਾਉਣਾ ਬਹੁਤ ਵੱਡੀ ਗੱਲ ਹੈ। ਕੋਈ ਉਹਨਾਂ ਨੂੰ ਕਹਿੰਦੇ ਮੈਨੂੰ ਅੱਜ ਤੱਕ ਦਿੱਕਤ ਨਹੀਂ ਆਈ। ਬਹੁਤ ਮਾਨ ਸਨਮਾਨ ਸਾਡੇ ਪੰਜਾਬੀ ਤੇ ਸਾਡੇ ਡਰਾਈਵਰ, ਸਾਡੇ police ਵਾਲੇ ਉਹਨਾਂ ਦਾ ਕਰਦੇ ਨੇ, ਤੇ ਕੰਮ ਕੋਈ ਵੀ ਮਾੜਾ ਨਹੀਂ। ਫਿਰ ਉਹਨਾਂ ਨੇ ਇੱਕ ਵਾਰੀ ਇਹ ਬੇਨਤੀ ਕੀਤੀ ਹੈ ਵੀ ਕਿਸ ਲੈਵਲ ਤੱਕ ਸਾਡੀਆਂ ਮਾਵਾਂ ਭੈਣਾਂ ਪਹੁੰਚੀਆਂ ਨੇ। ਸਾਰੇ ਚੰਗੇ ਕੰਮ ਕਰੀਏ, ਬੱਚਿਆਂ ਨੂੰ ਚੰਗੀ ਸਿੱਖਿਆ ਦਈਏ ਤੇ ਚੰਗੇ ਪਾਸੇ ਲੱਗ ਕੇ ਉਹ ਆਪਣੇ ਮਾਂ-ਬਾਪ ਦਾ ਨਾਮ ਰੌਸ਼ਨ ਕਰਨ।